ਅਰਜ਼ ਇਹ ਹੈ ਜੀ, ਮੈਂ ਬਹੁਤ ਹੀ ਅਦਬ ਨਾਲ ਸਾਰੀ ਸਿੱਖ ਸੰਗਤ ਦੇਸ਼ ਵਿਦੇਸ਼ ਬੈਠੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸ਼ਹੀਦੀ ਸਪਤਾਹ ਜਿਹੜਾ ਹੈਗਾ ਉਹ ਸ਼ੁਰੂ ਹੋ ਗਿਆ। 4 ਦਿਨਾਂ ਦੇ ਵਕਫੇ ਦੇ ਅੰਦਰ ਦਸਮ ਪਾਤਸ਼ਾਹ ਹਜ਼ੂਰ ਦੇ ਚਾਰੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਸ਼ਹੀਦ ਹੋਏ ਨੇ। ਔਰ ਇਹ ਜਿਹੜਾ ਸ਼ਹੀਦੀ ਸਪਤਾਹ ਹੈਗਾ 1 ਪੋਹ ਤੋਂ ਲੈ ਕੇ 13 ਪੋਹ ਤੱਕ, ਇਹ ਸਾਰੀ ਸਿੱਖ ਸੰਗਤ ਨੂੰ ਬੜੇ ਇੱਕ ਵਿਸ਼ੇਸ਼ ਅਦਬ ਔਰ ਵਿਸ਼ੇਸ਼ ਸੰਜਮ ਔਰ ਸ਼ਰਧਾ ਨਾਲ ਮਨਾਉਣਾ ਚਾਹੀਦਾ ਹੈ। ਮੇਰੀ ਇਹ ਬੇਨਤੀ ਹੈ ਕਿ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਰਾਂ ਦੀ ਸ਼ਹਾਦਤ ਹੋਈ ਹੈ। ਸ਼ਹਾਦਤ ਤੋਂ ਪਹਿਲਾਂ ਸੂਬਾ ਸਰਹੰਦ ਵਜੀਦ ਖਾਨ ਨੇ ਉਹਨਾਂ ਨੂੰ ਅਨੇਕਾਂ ਕਿਸਮ ਦੇ ਤਸੀਹੇ ਜਿਹੜੇ ਨੇ ਉਹ ਦਿੱਤੇ। ਇੱਥੇ ਮੈਂ ਦੱਸਣਾ ਚਾਹੁੰਦਾ ਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਿੱਖ ਇਤਿਹਾਸ ਵਿੱਚ ਸਿੱਖੀ ਸਿਦਕ ਦੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਹਨ, ਜਿਨ੍ਹਾਂ ਨੂੰ ਬੇਪਨਾਹ ਤਸੀਹੇ ਸੂਬਾ ਸਰਹੰਦ ਨੇ ਦਿੱਤੇ। ਔਰ ਇਤਿਹਾਸ 'ਚ ਜ਼ਿਕਰ ਆਉਂਦਾ ਕਿ ਨੀਹਾਂ 'ਚ ਚਿਣਨ ਤੋਂ ਪਹਿਲਾਂ ਉਹਨਾਂ ਨੂੰ ਸੂਬਾ ਸਰਹੰਦ ਨੇ ਜੋ ਉਸ ਹਾਤੇ ਵਿੱਚ ਇੱਕ ਖੂਹ ਸੀ ਉਹਦੇ 'ਚ ਪੁੱਠੇ ਲਟਕਾਇਆ। ਇਤਿਹਾਸਕਾਰ ਗੰਡਾ ਸਿੰਘ ਲਿਖਦੇ ਨੇ ਕਿ ਉਹਨਾਂ ਦੇ ਪੋਟੇ ਵੀ, ਜਿਹੜੇ ਹੱਥਾਂ ਦੇ ਸੋਨ ਰੰਗੇ ਪੋਟੇ ਵੀ ਅੱਗ ਵਿੱਚ ਸਾੜੇ ਗਏ ਸਨ ਤਸੀਹਿਆਂ ਦੇ ਵਜੋਂ, ਤਾਂ ਕਿ ਉਹ ਇਸਲਾਮ ਕਬੂਲ ਕਰ ਲੈਣ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਗਜਾਉਣੀ ਛੱਡ ਦੇਣ। ਔਰ ਉਸ ਤੋਂ ਬਾਅਦ ਬਾਬਾ ਦੁੰਨਾ ਸਿੰਘ ਹੰਡੂਰੀਆ ਤੇ ਇੱਥੋਂ ਤੱਕ ਲਿਖਦੇ ਨੇ ਕਿ ਉਹਨਾਂ ਨੂੰ ਖਮਚੀਆਂ ਦੇ ਨਾਲ, ਛੈਂਟਿਆਂ ਦੇ ਨਾਲ, ਚਾਬਕਾਂ ਦੇ ਨਾਲ ਬੱਚਿਆਂ ਨੂੰ ਮਾਰਿਆ ਗਿਆ। ਔਰ ਉਸ ਤੋਂ ਬਾਅਦ ਇੱਕ ਪਿੱਪਲ ਦੇ ਨਾਲ ਉਹਨਾਂ ਦੇ ਹੱਥ ਬੰਨ੍ਹ ਕੇ ਉਹਨਾਂ ਦੀਆਂ ਅੱਖਾਂ ਵਿੱਚ ਗੁਲੇਲੇ ਮਰਵਾਏ ਗਏ। ਔਰ ਇੱਕ ਗੁਲੇਲੇ ਦੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੀ ਸੱਜੀ ਅੱਖ ਜਿਹੜੀ ਸੀ ਉਹ ਜ਼ਖਮੀ ਹੋ ਗਈ ਸੀ, ਉਹਦੇ ਚੋਂ ਖੂਨ ਵਹਿ ਤੁਰਿਆ ਸੀ ਔਰ ਉਹਨਾਂ ਦੇ ਹੱਥ ਪਿੱਛੇ ਬੰਨੇ ਹੋਏ ਸਨ। ਉਸ ਤੋਂ ਬਾਅਦ ਜਦੋਂ ਕੁਝ ਨੇਕ ਦਰਬਾਰੀਆਂ ਨੇ ਕਿਹਾ ਕਿ ਬਹੁਤ ਕੁਝ ਹੋ ਗਿਆ ਹੈਗਾ, ਔਰ ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਰਾ ਮਾਰਿਆ ਭਈ ਇਹ ਬੱਚੇ ਜਿਹੜੇ ਗੁਲਾਬ ਦੇ ਫੁੱਲਾਂ ਨਾਲੋਂ ਵੀ ਕੋਮਲ ਹਨ, ਜਿਹੜੇ ਧੁੱਪ ਵਿੱਚ ਵੀ ਕੁਮਲਾ ਜਾਂਦੇ ਹਨ, ਉਹਨਾਂ ਗੁਰੂ ਗੋਬਿੰਦ ਸਿੰਘ ਦੇ ਇਹਨਾਂ ਪਿਆਰੇ ਮਾਸੂਮ ਬਾਲਾਂ ਨੂੰ ਤੂੰ ਇਸ ਕਿਸਮ ਦੇ ਤਸੀਹੇ ਦੇ ਰਿਹਾ, ਇਹ ਇਸਲਾਮ ਦੀ ਸ਼ਰ੍ਹਾ ਦੇ ਸਭ ਕੁਝ ਉਲਟ ਹੈਗਾ, ਤੇਰੇ ਤੇ ਅੱਲਾ ਦਾ ਕਹਿਰ ਨਾਜ਼ਲ ਹੋਏਗਾ, ਤੇਰੀਆਂ ਕੁਲਾਂ ਦਾ ਨਾਸ ਹੋਏਗਾ। ਤੇ ਫਿਰ ਉਹ ਬੱਚੇ ਉਹਨੇ ਖੁਲਵਾ ਦਿੱਤੇ ਖੁਲਵਾ ਕੇ ਜਿਹੜੇ ਅਹਿਲਕਾਰ ਸੀ ਉਹਨਾਂ ਨੂੰ ਮੋਢੇ ਤੋਂ ਫੜ ਕੇ ਘੜੀਸ ਕੇ ਫਿਰ ਉਹਦੇ ਸਾਹਮਣੇ ਲੈ ਆਏ। ਤੇ ਛੋਟੇ ਸਾਹਿਬਜ਼ਾਦਾ, ਇਹ ਮੰਜ਼ਰ ਬਹੁਤ ਦਰਦਨਾਕ ਹੈ, ਜਦੋਂ ਉਹਨਾਂ ਦੇ ਹੱਥ ਖੋਲ੍ਹੇ ਤਾਂ ਸਿੱਧਾ ਛੋਟੇ ਸਾਹਿਬਜ਼ਾਦੇ ਦਾ ਹੱਥ ਜਿਹੜਾ ਸੀ ਉਹ ਸੱਜੀ ਅੱਖ ਤੇ ਗਿਆ, ਜਿਹਦੇ 'ਚ ਗੁਲੇਲ ਦੇ ਨਾਲ ਰੋੜਾ ਮਾਰਿਆ ਗਿਆ ਸੀ ਤੇ ਉਹ ਅੱਖ 'ਚੋਂ ਖੂਨ ਚੋ ਰਿਹਾ ਸੀ। ਤੇ ਉਹਨਾਂ ਨੇ ਹੱਥ ਰੱਖ ਲਿਆ ਤੇ ਵੱਡਾ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਉਹਨਾਂ ਨੇ ਛੋਟੇ ਭਰਾ ਨੂੰ ਦਿਲਾਸਾ ਦੇਣ ਲਈ ਉਹਦੇ ਮੋਢੇ ਤੇ ਹੱਥ ਰੱਖਿਆ ਸੀ। ਹਾਲਾਂਕਿ ਉਮਰ ਦਾ ਸਿਰਫ 2 ਸਾਲ ਦਾ ਫਰਕ ਸੀ। ਵੱਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ 9 ਸਾਲ ਦੀ ਉਮਰ ਸੀ ਔਰ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਹੋਰਾਂ ਦੀ ਉਮਰ ਕੇਵਲ 7 ਸਾਲ ਸੀ। ਜਦੋਂ ਉਹਨਾਂ ਨੂੰ ਧੂ ਕੇ ਸੂਬਾ ਸਰਹੰਦ ਦੇ ਅੱਗੇ ਖੜ੍ਹਾ ਕੀਤਾ ਗਿਆ ਤੇ ਫਿਰ ਉਹਨਾਂ ਨੂੰ ਪੁੱਛਿਆ ਗਿਆ ਵੀ ਹੁਣ ਤੇ ਤੁਸੀਂ ਇਸਲਾਮ ਕਬੂਲ ਕਰੋਗੇ, ਕਿਉਂਕਿ ਉਹ ਸਮਝਦੇ ਸੀ ਇੰਨੇ ਤਸੀਹਿਆਂ ਤੋਂ ਬਾਅਦ ਤਾਂ ਹੁਣ ਇਹ ਬੱਚੇ ਟੁੱਟ ਚੁੱਕੇ ਨੇ। ਇਹਦੇ ਬਾਵਜੂਦ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਨੇ, ਜਿਨ੍ਹਾਂ ਨੇ ਇੱਕ ਹੱਥ ਆਪਣੀ ਅੱਖ ਤੇ ਰੱਖਿਆ ਸੀ ਔਰ ਅੱਖ ਔਰ ਹੱਥ ਚੋਂ ਲਹੂ ਚੋ ਰਿਹਾ ਸੀ, ਤੇ ਉਹਨਾਂ ਨੇ ਇਉਂ ਕਰਕੇ ਸਿਰ ਮਾਰ ਦਿੱਤਾ ਵੀ ਇਸਲਾਮ ਸਾਨੂੰ ਕਬੂਲ ਨਹੀਂ ਹੈਗੀ। ਤੇ ਫਿਰ ਕਹਿਰ ਚ ਗੁੱਸੇ ਚ ਆਇਆ ਸੂਬਾ ਸਰਹੰਦ ਵਜੀਦ ਖਾਨ ਔਰ ਉਹਨੇ ਕਿਹਾ ਵੀ ਇਹ ਇਸ ਤਰ੍ਹਾਂ ਇਹਨਾਂ ਨੇ ਸਰੈਂਡਰ ਨਹੀਂ ਕਰਨਾ ਤੇ ਇਹਨਾਂ ਨੂੰ ਜ਼ਿੰਦੇ ਨੀਹਾਂ 'ਚ ਚਿਣ ਦਿਓ। ਤੇ ਫਿਰ ਉਸ ਹਾਤੇ ਦੇ ਵਿੱਚ ਹੀ ਥੜਾ ਸੀ, ਜਿਸ ਥੜੇ ਦੇ ਉੱਤੇ ਵਜੀਦ ਖਾਨ ਆਪਣਾ ਮਸਨਦ ਲਾਈ ਬੈਠਾ ਸੀ, ਉਸ ਥੜੇ ਦੇ ਨਾਲ ਹੀ ਬੱਚਿਆਂ ਨੂੰ ਖੜੇ ਕਰਕੇ ਉੱਥੇ ਸਮਾਨ ਮੰਗਾ ਕੇ ਦੀਵਾਰ ਚਿਣਨੀ ਸ਼ੁਰੂ ਕੀਤੀ, ਜਿਹੜੀ ਜਦੋਂ ਦੀਵਾਰ ਉਹਨਾਂ ਦੇ ਲੱਕ ਤੋਂ ਉੱਪਰ ਜਾਂਦੀ ਸੀ 2 ਵਾਰ ਡਿੱਗੀ, ਤੀਜੀ ਵਾਰ ਜਦੋਂ ਗਲੇ ਤੱਕ ਗਈ ਤੇ ਦੀਵਾਰ ਡਿੱਗ ਪਈ। ਉਸ ਦੇ ਨਾਲ ਛੋਟੇ ਦੋਨੇ ਸਾਹਿਬਜ਼ਾਦੇ ਵੀ ਡਿੱਗ ਪਏ। ਤਦ ਤੱਕ ਉਹ ਦੋਵੇਂ ਬੇਹੋਸ਼ੀ ਦੀ ਹਾਲਤ ਵਿੱਚ ਸਨ। ਫਿਰ ਇੱਕ ਹੋਰ ਅਹਿਲਕਾਰ ਕਾਜ਼ੀ ਨੇ ਕਿਹਾ ਵੀ ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਰਾਮਾਤ ਹੈ, ਇਹ ਦੀਵਾਰ ਪੂਰੀ ਨਹੀਂ ਹੋਣੀ, ਇਹ ਦੀਵਾਰ 'ਚ ਨਹੀਂ ਚਿਣੇ ਜਾਣੇ, ਇਹਨਾਂ ਦੇ ਸਿਰ ਕਲਮ ਕਰ ਦਿੱਤੇ ਜਾਣ। ਤੇ ਫਿਰ ਉਹਨੇ ਹੁਕਮ ਕੀਤਾ ਕਿ ਜਲਾਦ ਮੰਗਾ ਕੇ ਇਹਨਾਂ ਦੋਵੇਂ ਬੱਚਿਆਂ ਦੇ ਸੀਸ ਜਿਹੜੇ ਨੇ ਉਹ ਕਤਲ ਕਰ ਦਿੱਤੇ ਜਾਣ, ਜੋ ਬੇਹੋਸ਼ੀ ਦੀ ਹਾਲਤ ਵਿੱਚ ਇੱਟਾਂ ਦੇ ਵਿੱਚ ਉਹਨਾਂ ਦੇ ਸਰੀਰ ਪਏ ਸਨ। ਤੇ ਜਲਾਦ ਜਿਹੜਾ ਸੀਗਾ, ਜੋ ਸੂਬੇ ਦਾ ਜਲਾਦ ਸੀ, ਉਹਨੂੰ ਬੁਲਾਇਆ। ਉਹਨੇ ਦੇਖ ਕੇ ਬੱਚਿਆਂ ਨੂੰ ਦੇ ਸਿਰ ਕਤਲ ਕਰਨ ਤੋਂ ਨਾ ਕਰ ਦਿੱਤੀ। ਉਹਨੇ ਕਿਹਾ ਮੇਰੀਆਂ ਅੱਖਾਂ ਤੇ ਪੱਟੀ ਬੰਨੋ, ਮੈਂ ਇੰਨੇ ਪਿਆਰੇ ਬੱਚੇ ਦੇਖ ਕੇ ਇਹਨਾਂ ਦੇ ਸਿਰ ਨਹੀਂ ਕਤਲ ਕਰ ਸਕਦਾ। ਵਜੀਦ ਖਾਨ ਕਹਿਰ ਚ ਆਇਆ, ਉਹਨੇ ਕਿਹਾ ਜਾਓ ਇਹਨੂੰ ਲੈ ਜਾਓ, ਇਹਨੂੰ ਵੀ ਫਾਹੇ ਲਾ ਦਿਓ। ਫਿਰ 2 ਹੋਰ ਜਲਾਦ ਮੰਗਾਏ ਗਏ ਜੋ ਸਮਾਣਾ ਸ਼ਹਿਰ ਦੇ ਸਨ, ਜਿਨ੍ਹਾਂ ਨੂੰ ਕਿਸੇ ਮਾਮਲੇ 'ਚ ਸਜ਼ਾਏ ਮੌਤ ਹੋਈ ਸੀ। ਉਹਨਾਂ ਨੂੰ ਬੁਲਾ ਕੇ ਬੱਚਿਆਂ ਨੂੰ ਦਿਖਾਇਆ ਵੀ ਤੁਸੀਂ ਇਹਨਾਂ ਦੇ ਸਿਰ ਕੱਟਣੇ ਨੇ, ਤੇ ਉਹਨਾਂ ਨੇ ਹਾਂ ਕਰ ਦਿੱਤੀ। ਉਹਨਾਂ ਨੂੰ ਕਿਹਾ ਗਿਆ ਤੁਹਾਡੀ ਜਿਹੜੀ ਸਜ਼ਾਏ ਮੌਤ ਆ ਉਹ ਮਾਫ ਕਰ ਦਿਆਂਗੇ। ਉਹਨਾਂ ਨੇ ਤਲਵਾਰ ਦੇ ਨਾਲ, ਖੰਡੇ ਦੇ ਨਾਲ ਦੋਵੇਂ ਸਾਹਿਬਜ਼ਾਦਿਆਂ ਦੇ ਸੀਸ ਕੱਟੇ। ਭਾਈ ਕੇਸਰ ਸਿੰਘ ਛਿੱਬਰ ਇਸ ਮੰਜ਼ਰ ਨੂੰ ਇਸ ਤਰ੍ਹਾਂ ਬਿਆਨ ਕਰਦੇ ਹਨ। ਉਹ ਲਿਖਦੇ ਹਨ ਕਿ ਜ਼ੋਰਾਵਰ ਸਿੰਘ ਅਵਸਥਾ 9 ਸਾਲ ਭਏ, ਫਤਿਹ ਸਿੰਘ ਅਵਸਥਾ 7.5 ਸਾਲ ਲਏ। ਜ਼ੋਰਾਵਰ ਸਿੰਘ ਕੇ ਪ੍ਰਾਨ ਖੰਡੇ ਬੇਗ ਚਬੇ ਛੂਟ ਗਏ, ਖੰਡੇ ਬੇਗ ਚਬੇ ਛੂਟ ਗਏ। ਕਿ ਸੀਸ ਕੱਟਣ ਤੋਂ ਬਾਅਦ ਜਦੋਂ ਉਹਨਾਂ ਦਾ ਸੀਸ ਕੱਟਿਆ, ਉਹ ਤੁਰੰਤ ਪ੍ਰਾਣ ਛੱਡ ਗਏ। ਅੱਗੇ ਲਿਖਦੇ ਹਨ ਕਿ ਫਤਿਹ ਸਿੰਘ ਸੀਸ ਕੱਟ ਜਾਣੇ ਕੇ ਬਾਅਦ ਆਧੀ ਘੜੀ ਹਾਥ ਪਾਉ ਮਾਰਤੇ ਰਹੇ ਔਰ ਤੜਪਤੇ ਰਹੇ। ਆਧੀ ਘੜੀ ਦਾ ਮਤਲਬ ਹੈ 7.5 ਮਿੰਟ ਉਹ ਤੜਫਦੇ ਰਹੇ, ਤੜਫ ਕੇ ਉਹਨਾਂ ਨੇ ਜਾਨ ਦਿੱਤੀ। ਮੈਂ ਸਾਧ ਸੰਗਤ ਬੇਨਤੀ ਕਰਨੀ ਚਾਹੁੰਦਾ ਕਿ ਐਡਾ ਦਰਦਨਾਕ ਮੰਜ਼ਰ ਹੈ ਜੋ ਬਿਆਨ ਨਹੀਂ ਕੀਤਾ ਜਾਂਦਾ। ਆਪਣੇ ਮਨ ਤੇ ਪੱਥਰ ਰੱਖ ਕੇ ਇਹ ਦਾਸਤਾਂ ਜਿਹੜੀ ਹੈ ਮੈਂ ਤੁਹਾਡੇ ਤੱਕ ਪਹੁੰਚਾ ਰਿਹਾ ਹਾਂ। ਮੈਂ ਆਪ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਇਹ ਸ਼ਹੀਦੀ ਹਫਤਾ ਹਰ ਸਾਲ ਇਹਨੂੰ ਅਤੀ ਸੰਜਮ, ਸੁਹਿਰਦਤਾ, ਅਦਬ ਤੇ ਸ਼ਰਧਾ ਨਾਲ ਸਾਰੀ ਸਿੱਖ ਕੌਮ ਮਨਾਵੇ ਔਰ ਇਹ ਮਹਾਨ ਸ਼ਹੀਦਾਂ ਨੂੰ, ਛੋਟੀ ਉਮਰ ਦੇ ਬਾਬਿਆਂ ਨੂੰ, ਨਿੱਕੀਆਂ ਜਿੰਦਾਂ ਜਿਨ੍ਹਾਂ ਨੇ ਵੱਡੇ ਸਾਕੇ ਕੀਤੇ, ਉਹਨਾਂ ਨੂੰ ਆਪਣੀ ਸ਼ਰਧਾ, ਆਪਣੀ ਅਕੀਦਤ ਭੇਟ ਕੀਤੀ ਜਾਏ। ਨਾਲ ਮੇਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਜੋ ਸਾਡੀ ਖੋਜ ਹੈ ਉਸ ਦੇ ਮੁਤਾਬਕ ਇਹ ਸਮਝ ਆਉਂਦਾ ਹੈ ਕਿ ਲਗਭਗ ਸਵੇਰੇ 10 ਵਜੇ ਸੂਬਾ ਸਰਹੰਦ ਨੇ ਉਹਨਾਂ ਨੂੰ ਤਲਬ ਕਰਕੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਤਸੀਹੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਦਿੱਤੇ ਨੇ, ਉਹਨਾਂ ਦਾ ਜ਼ਿਕਰ ਮੈਂ ਪਹਿਲੋਂ ਕਰ ਚੁੱਕਾ। ਤੇ ਸ਼ਹੀਦ ਹੋਣ ਤੱਕ, ਉਹਨਾਂ ਦੇ ਸੀਸ ਕਤਲ ਕੀਤੇ ਜਾਣ ਤੱਕ ਕਿੰਨੇ ਕੁ ਉਹਨਾਂ ਨੇ ਤਸੀਹੇ ਆਪਣੇ ਸਰੀਰ ਤੇ ਜਰੇ, ਲੇਕਿਨ ਸਿਦਕ ਨਹੀਂ ਹਾਰਿਆ, ਸਿਦਕ ਨਹੀਂ ਹਾਰਿਆ, ਸਿਦਕ ਤੇ ਪਹਿਰਾ ਦਿੱਤਾ ਔਰ ਸਿਦਕ ਦੇ ਸਭ ਤੋਂ ਵੱਡੇ ਇਮਤਿਹਾਨ ਚੋਂ ਉਹ 100/100 ਨੰਬਰ ਲੈ ਕੇ ਪਾਸ ਹੋਏ। ਦਸ਼ਮੇਸ਼ ਪਾਤਸ਼ਾਹ ਦੇ ਪੰਥ ਦੀ, ਖਾਲਸੇ ਦੀ ਲਾਜ ਛੋਟੇ ਸਾਹਿਬਜ਼ਾਦਿਆਂ ਨੇ ਰੱਖੀ। ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣਾ ਸਿਦਕ ਹਾਰ ਰਹੇ ਹਾਂ, ਅਸੀਂ ਡੋਲ ਰਹੇ ਹਾਂ, ਅਸੀਂ ਸ਼ਹੀਦੀਆਂ ਵੱਲ ਪਿੱਠ ਕਰ ਰਹੇ ਹਾਂ ਔਰ ਅਸੀਂ ਆਪਣੇ ਇਸ ਮਹਾਨ ਵਿਰਸੇ ਨੂੰ ਭੁੱਲ ਰਹੇ ਹਾਂ। ਮੇਰੀ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਸ਼ਹੀਦੀਆਂ ਨੂੰ ਆਪਣੇ ਮੰਤਕ ਵਿੱਚ ਉਤਾਰੋ, ਆਪਣੀਆਂ ਛਾਤੀਆਂ ਦੇ ਉੱਤੇ ਉਹਨਾਂ ਸਰਹੰਦ ਦੀਆਂ ਇੱਟਾਂ ਔਰ ਦੀਵਾਰਾਂ ਦਾ ਬੋਝ ਮਹਿਸੂਸ ਕਰੋ, ਬੋਝ ਮਹਿਸੂਸ ਕਰੋ ਔਰ ਬੋਝ ਮਹਿਸੂਸ ਕਰਕੇ ਵਾਹਿਗੁਰੂ ਵਾਹਿਗੁਰੂ ਜਪੋ, ਤਾਂ ਕਿ ਜਦੋਂ ਸਾਹਿਬਜ਼ਾਦੇ ਏਡਾ ਵੱਡਾ ਇਮਤਿਹਾਨ ਦੇ ਰਹੇ ਸਿਦਕ ਦਾ, ਤੇ ਅਸੀਂ ਉਸ ਭਾਵਨਾ ਦੇ ਨਾਲ ਉਹਨਾਂ ਦੇ ਨਾਲ ਜੁੜੀਏ। ਸ਼ਹੀਦਾਂ ਦਾ ਲਹੂ ਨਾ ਕਦੇ ਬੇਹਾ ਹੁੰਦਾ, ਨਾ ਕਦੇ ਸੁੱਕਦਾ, ਨਾ ਕਦੇ ਸ਼ਹੀਦੀਆਂ ਦੀ ਦਾਸਤਾਂ ਜਿਹੜੀ ਹੈ ਉਹ ਮੁੱਕਦੀ ਹੈ। ਅੱਜ ਵੀ ਸਭ ਕੁਝ ਸੱਜਰਾ ਉਵੇਂ ਨਜ਼ਰ ਆ ਰਿਹਾ। ਜਦ ਵੀ ਫਤਿਹਗੜ੍ਹ ਸਾਹਿਬ ਉਹਨਾਂ ਦੀਵਾਰਾਂ ਦੇ ਸਾਹਮਣੇ ਖੜੇ ਹੁੰਨੇ ਆ, ਆਪਣੇ ਆਪ ਮਨ ਵਿੱਚੋਂ, ਕਲੇਜੇ ਵਿੱਚੋਂ ਧੂ ਧਾਰ ਨਿਕਲਦੀ ਹੈ, ਅੱਖਾਂ ਵਗ ਪੈਂਦੀਆਂ ਨੇ, ਸਭ ਕੁਝ ਸੱਜਰਾ ਹੋ ਜਾਂਦਾ। ਸੋ ਇਹ ਜਿਹੜਾ ਘੰਟਾ 2 ਘੰਟੇ ਦਾ ਟਾਈਮ ਹੈ, 10 ਵਜੇ ਤੋਂ ਲੈ ਕੇ 12 ਵਜੇ ਤੱਕ, 1 ਵਜੇ ਤੱਕ, ਜਿਸ ਤਰ੍ਹਾਂ ਵੀ ਤੁਸੀਂ ਸ਼ਰਧਾ ਨਾਲ ਭਾਵੇਂ ਜਾਪ ਕਰੋ, ਭਾਵੇਂ ਮੂਲ ਮੰਤਰ ਦਾ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ, ਜਿੱਥੇ ਵੀ ਕੋਈ ਸਿੱਖ ਬੈਠਾ ਹੈ, ਚਾਹੇ ਉਹ ਹਵਾਈ ਜਹਾਜ਼ 'ਚ ਹੈ, ਚਾਹੇ ਉਹ ਸਮੁੰਦਰੀ ਬੇੜੇ 'ਚ ਹੈ, ਚਾਹੇ ਉਹ ਗੱਡੀ ਚਲਾ ਰਿਹਾ ਹੈ, ਚਾਹੇ ਉਹ ਵਰਕਸ਼ਾਪ 'ਚ ਹੈ, ਚਾਹੇ ਉਹ ਆਪਣੇ ਖੇਤ 'ਚ ਹੈ, ਟਰੈਕਟਰ 'ਚ ਹੈ, ਕਾਰ 'ਚ ਹੈ, ਮੋਟਰਸਾਈਕਲ 'ਚ ਹੈ, 10 ਵਜੇ ਜਦੋਂ 10, 10:30 ਵੱਜਦੇ ਨੇ, ਸਾਰੇ ਕੰਮ ਛੱਡ ਕੇ ਉਹਨਾਂ ਦੀ ਸਮ੍ਰਿਤੀ ਵਿੱਚ, ਸਾਹਿਬਜ਼ਾਦਿਆਂ ਦੀ ਸਮ੍ਰਿਤੀ ਵਿੱਚ ਜੁੜੋ, ਪਾਠ ਕਰੋ, ਨਾਮ ਜਪੋ ਔਰ ਆਪਣੇ ਮਨੋਂ ਉਹਨਾਂ ਨੂੰ ਜਿਹੜੀ ਖਰਾਜ਼ੇ ਅਕੀਦਤ ਹੈਗੀ ਹੈ ਉਹ ਸਾਹਿਬਜ਼ਾਦਿਆਂ ਨੂੰ ਭੇਟ ਕਰੋ। ਗੁਰੂ ਦਸਮ ਪਾਤਸ਼ਾਹ ਹਜ਼ੂਰ ਸਭ ਕੁਝ ਵੇਖ ਰਹੇ ਨੇ। ਅਸੀਂ ਇਹ 300-325 ਸਾਲ ਚ ਕਿੱਥੇ ਖੜੇ ਹੋ ਗਏ ਆ। ਹਲੇ 325 ਸਾਲ ਮਸਾਂ ਹੋਏ ਨੇ ਇਹਨਾਂ ਸ਼ਹਾਦਤਾਂ ਨੂੰ। 4 ਦਿਨਾਂ ਦੇ ਵਿੱਚ 4 ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਜੀ ਦੀ ਸ਼ਹਾਦਤ, ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ, ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਦੀਆਂ ਨੀਹਾਂ ਵਿੱਚ ਫਤਿਹਗੜ੍ਹ ਸਾਹਿਬ ਸਰਹੰਦ ਵਿੱਚ ਸ਼ਹਾਦਤ, ਔਰ ਉਸ ਤੋਂ ਬਾਅਦ ਮਾਤਾ ਜੀ ਦਾ ਬ੍ਰਹਮਲੀਨ ਹੋਣਾ, ਇਹ ਸਾਰਾ ਕੁਝ ਅੱਜ ਵੀ ਸੱਜਰਾ ਹੈ। ਕੌਮਾਂ ਉਹੀ ਜਿਉਂਦੀਆਂ ਰਹਿੰਦੀਆਂ ਨੇ ਜਿਹੜੀਆਂ ਆਪਣੇ ਵਿਰਸਿਆਂ ਨੂੰ, ਆਪਣੇ ਇਤਿਹਾਸ ਨੂੰ ਯਾਦ ਰੱਖਣ ਔਰ ਆਪਣੀ ਵਿਰਾਸਤ ਨੂੰ ਔਰ ਏਡੀ ਗੌਰਵਮਈ ਵਿਰਾਸਤ ਨੂੰ ਯਾਦ ਕਰਕੇ ਆਪਣੇ ਬੀਤ ਚੁੱਕੇ ਆਪੇ ਦਾ ਨਿਰੀਖਣ ਕਰਨ, ਆਉਣ ਵਾਲੇ ਸਮਿਆਂ ਲਈ ਸਜਗ ਹੋਣ। ਜਿਸ ਗੁਰੂ ਦੀ, ਜਿਸ ਪਾਤਸ਼ਾਹ ਦੀ ਬਖਸ਼ਿਸ਼ ਨਾਲ ਤੁਹਾਡੀਆਂ ਝੋਲੀਆਂ ਵਿੱਚ ਪੁੱਤਰ ਪੋਤਰੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉਹਨਾਂ ਨੂੰ ਆਪਣੀਆਂ ਗੋਦੀਆਂ ਵਿੱਚ ਲੈ ਕੇ ਉਹ ਸਾਰਾ ਮੰਜ਼ਰ ਆਪਣੇ ਸਾਹਮਣੇ ਲਿਆਓ। ਸਾਡੇ ਬੱਚੇ 15 ਮਿੰਟ ਸਕੂਲ ਤੋਂ ਲੇਟ ਹੋ ਜਾਣ, ਸਾਡੀ ਜਾਨ ਨਿਕਲ ਜਾਂਦੀ ਹੈ। ਸਾਡੇ ਬੱਚੇ ਦੇ ਕੋਈ ਝਰੀਟ ਲੱਗ ਜੇ, ਸਾਡੀ ਜਾਨ ਨਿਕਲ ਜਾਂਦੀ ਹੈ। ਗੁਰੂ ਦਸਮ ਪਾਤਸ਼ਾਹ ਦਾ ਜੇਰਾ ਕੋਈ ਪੱਥਰ ਦਾ ਨਹੀਂ ਸੀ, ਉਹ ਵੀ ਇਨਸਾਨ ਸਨ। ਉਹਨਾਂ ਨੇ ਇਨਸਾਨ ਹੋ ਕੇ ਸਭ ਕੁਝ ਜਰ ਕੇ ਦਿਖਾਇਆ ਔਰ ਸਾਰੀ ਮਨੁੱਖਤਾ ਦੇ ਵਾਸਤੇ ਏਡੇ ਵੱਡੇ ਪੂਰਨੇ ਪਾਏ ਨੇ। ਅਸੀਂ ਅੱਜ ਬੜੇ ਗੌਰਵ ਦੇ ਨਾਲ ਉਹ ਸਾਰਾ ਕੁਝ ਯਾਦ ਕਰ ਰਹੇ ਹਾਂ। ਬਹੁਤ ਕੁਝ ਕਿਹਾ ਜਾ ਸਕਦਾ ਹੈ, ਮਨ ਭਰਿਆ ਹੋਇਆ, ਹੋਰ ਜ਼ਿਆਦਾ ਗੱਲ ਨਹੀਂ ਕੀਤੀ ਜਾ ਸਕਦੀ। ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਪਿਆਰੇ ਸਾਹਿਬਜ਼ਾਦੇ ਦਸਮ ਪਾਤਸ਼ਾਹ ਹਜ਼ੂਰ ਦੇ ਲਖਤੇ ਜਿਗਰ ਔਰ ਉਹਨਾਂ ਦੀਆਂ ਮਹਾਨ ਸ਼ਹਾਦਤਾਂ ਅੱਗੇ ਨਤਮਸਤਕ ਹੁੰਨਾ, ਉਸ ਮਿੱਟੀ ਨੂੰ ਆਪਣੇ ਮੱਥੇ ਨਾਲ ਲਾਉਣਾ ਜਿਸ ਮਿੱਟੀ ਤੇ ਖੜੇ ਹੋ ਕੇ ਉਹਨਾਂ ਨੇ ਅਨੇਕਾਂ ਤਸੀਹੇ ਸਹਿ ਕੇ ਵੱਡਾ ਇਤਿਹਾਸ ਸਿਰਜਿਆ। ਛੋਟੀਆਂ ਜਿੰਦਾਂ ਵੱਡੇ ਸਾਕੇ, ਇਹ ਏਡਾ ਵੱਡਾ ਮੰਜ਼ਰ, ਏਡਾ ਵੱਡਾ ਇਤਿਹਾਸ ਦਾ ਇੱਕ ਪੰਨਾ ਸਾਡੀ ਝੋਲੀ ਵਿੱਚ ਪਾ ਗਏ ਨੇ, ਜਿਹੜਾ ਰਹਿੰਦੀ ਦੁਨੀਆ ਤੱਕ ਸਦਾ ਜਗਦਾ ਤੇ ਮਗਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।